ਉਹ ਸੇਵ ਕੇ ਆ ਕੇ ਲੱਗੇ ਚਰਨੀ, ਦਾਤਾ ਨਜ਼ਰ ਮਿਹਰ ਦੀ ਕਰਨੀ, ਚੌਂਕੀ ਦੋ ਤਿੰਨ ਘੰਟੇ ਭਰਨੀ, ਹੋ ਗਏ ਮੇਲ ਸ਼ਕੀਨਾਂ ਦੇ। ਰੌਲਾ ਪਾਉਣੋਂ ਹਟ ਜੋ ਚੜ੍ਹ ਗਏ ਤਵੇ ਮਸ਼ੀਨਾਂ ਦੇ, ਚੜ੍ਹ ਗਏ ਤਵੇ ਮਸ਼ੀਨਾਂ ਦੇ। ਖੜਦੇ ਸਾਰ ਕਚਹਿਰੀ ਮਗਜੇ, ਖੜਦੇ ਸਾਰ ਕਚਹਿਰੀ ਮਗਜੇ, ਦਿਲ ਤੇ ਜੋਤ ਪਿੰਗਲ ਦੀ ਜਗਜੇ, ਕੋਈ ਦਗਦ ਅੱਖਰ ਨਾ ਲੱਗ ਜੇ। ਮੰਦਗਣ ਪਾਵਨ ਤਾਜਾਂ ਨੂੰ, ਬੋਲ ਰਕਾਟਾਂ ਵਰਗੇ ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ। ਆਵੇ ਊੜਾ ਏ ਨਾ ਬੇਜੀ, ਆਵੇ ਊੜਾ ਏ ਨਾ ਬੇਜੀ, ਤੇ ਸੰਸਕ੍ਰਿਤ ਭਾਸ਼ਾ ਦੇ ਜੀ, ਅਰਬੀ ਉਰਦੂ ਤੇ ਅੰਗਰੇਜ਼ੀ ਤੂੰ ਵਿੱਚ ਵਿੱਧ ਦੇ ਇਲਮਾਂ ਦੇ। ਕੁੱਲ ਦੇ ਦਿਲ ਖੁਸ਼ ਕਰਨੇ ਖੇਲ ਦਿਖਾ ਕੇ ਫਿਲਮਾਂ ਦੇ, ਖੇਲ ਦਿਖਾ ਕੇ ਫਿਲਮਾਂ ਦੇ। ਅੰਦਰ ਬੁਰਸ਼ ਫੇਰਦੇ ਗਲਦੇ, ਅੰਦਰ ਬੁਰਸ਼ ਫੇਰਦੇ ਗਲਦੇ, ਲਿਆ ਕੇ ਮਿਸ਼ਰੀ ਜਿਵਾ ਤੇ ਮਲਦੇ, ਜੋੜੀ ਸਜੇ ਬੋਲ ਜਾ ਰਲਦੇ। ਪਾ ਦੇ ਖੈਰ ਮਥਾਜਾਂ ਨੂੰ, ਬੋਲ ਰਕਾਟਾਂ ਵਰਗੇ ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ। ਲੱਖ ਲੱਖ ਕਰਨ ਕਵੀਸ਼ਰ ਲੋਕਾਂ, ਲੱਖ ਲੱਖ ਕਰਨ ਕਵੀਸ਼ਰ ਲੋਕਾਂ, ਰੰਗਲੇ ਗਾਉਣ ਸੁਣਾਉਣੇ ਲੋਕਾਂ, ਕਿੱਸਾ ਛੰਦ ਕਵਾਲੀ ਝੋਕਾਂ, ਰੌਣਕ ਲਾਉਣੀ ਕਵੀਆਂ ਨੇ। ਆ ਲੈਖ ਸਰੋਤੇ ਮੋਹਣੇ ਤਰਜ਼ਾਂ ਨਵੀਆਂ ਨਵੀਆਂ ਨੇ, ਤਰਜ਼ਾਂ ਨਵੀਆਂ ਨਵੀਆਂ ਨੇ। ਮੂੰਹ ਚੋਂ ਲੜੀ ਫੁੱਲਾਂ ਦੀ ਕਿਰਨੀ, ਮੂੰਹ ਚੋਂ ਲੜੀ ਫੁੱਲਾਂ ਦੀ ਕਿਰਨੀ, ਡੂਢਾ ਟੁੱਟ ਪੰਖੀ ਗਿਰਨੀ, ਥੋੜਾ ਲਾਉਣ ਦਭਾਗ ਚ ਫਿਰਨੀ। ਤੇ ਸੁਰ ਕਰਦੇ ਸਾਜ਼ਾਂ ਨੂੰ, ਬੋਲ ਰਕਾਟਾਂ ਵਰਗੇ ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ। ਮੁੜ ਮੁੜ ਖਾਣ ਆਵਾਜ਼ਾਂ ਗੇੜੇ, ਮੁੜ ਮੁੜ ਖਾਣ ਆਵਾਜ਼ਾਂ ਗੇੜੇ, ਬੁਲਬੁਲ ਛੱਡ ਕੇ ਬਾਗ ਬਹੇੜੇ, ਕੋਇਲਾਂ ਸੁਣਨ ਖੜੋ ਕੇ ਨੇੜੇ। ਪੈ ਜੇ ਸੋਚ ਪਪੀਹਾਂ ਨੂੰ, ਘੂੰ ਘੂੰ ਖੁੰਬਰੇ ਕੁੜਕਣ ਪਾਉਂਦੇ ਜਾਂਦੇ ਲੀਹਾਂ ਨੂੰ, ਪਾਉਂਦੇ ਜਾਂਦੇ ਲੀਹਾਂ ਨੂੰ। ਸ਼ਾਇਰੀ ਕਰਦੇ ਲੋਕ ਅਨੇਕਾਂ, ਭਈ ਸ਼ਾਇਰੀ ਕਰਦੇ ਲੋਕ ਅਨੇਕਾਂ, ਲਾਉਂਦੇ ਨਾਲ ਖੁਸ਼ੀ ਦੇ ਟੇਕਾਂ, ਖਿੱਚਦੇ ਤਾਹਾਂ ਚੜ੍ਹ ਕੇ ਹੇਕਾਂ, ਕਰਦੇ ਦਗ ਮਜਾਜਾਂ ਨੂੰ, ਬੋਲ ਰਕਾਟਾਂ ਵਰਗੇ ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ। ਚਾਦਰੇ ਨੀਵੇਂ ਧਰਤੀ ਹੁੰਜਣ, ਚਾਦਰੇ ਧੂਵੇਂ ਧਰਤੀ ਹੁੰਜਣ, ਮੂੰਹ ਨੂੰ ਨਾਲ ਰੁਮਾਲਾਂ ਪੂੰਝਣ, ਆ ਕੇ ਭੌਰ ਫੁੱਲਾਂ ਤੇ ਗੂੰਜਣ। ਆਸ਼ਿਕ ਹੋ ਗਏ ਸ਼ਾਇਰੀ ਤੇ, ਵਾਹਵਾ ਲੜਕੇ ਬੋਲਣ, ਪਾ ਲਿਆ ਰੋਬ ਕਚਹਿਰੀ ਤੇ, ਪਾ ਲਿਆ ਰੋਬ ਕਚਹਿਰੀ ਤੇ। ਨੱਚਦੀ ਫਿਰਦੀ ਕਵਿਤਾ ਰਾਣੀ, ਉਹ ਨੱਚਦੀ ਫਿਰਦੀ ਕਵਿਤਾ ਰਾਣੀ, ਪੀ ਕੇ ਆਬ ਹਯਾਤੀ ਪਾਣੀ, ਪਾਣੀ ਬਣ ਕੇ ਤੁਰ ਪੈ ਬਾਣੀ।
ਮਿੱਠੀ ਹੈ ਕਿ ਉਹੀ ਹੈ, ਪਹਿਲੀ ਹੈ? ਆਹ ਪੁਰਾਣੀ
ਤੁਰਤ ਮਿਟਾ ਦੇ ਦਾਜਾਂ ਨੂੰ, ਬੋਲ ਰਕਾਟਾਂ ਵਰਗੇ ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ।
ਆ ਕਾਗਜ਼ ਪੁਰਾਣੇ ਨੇ ਸਾਰੇ ਸਾਰੇ।
ਗਾਣੇ ਨਵੇਂ ਸੁਣਾਉਣੇ ਭਾਜੀ, ਹੋ ਗਾਣੇ ਨਵੇਂ ਸੁਣਾਉਣੇ ਭਾਜੀ, ਖਾੜੇ ਵਿੱਚ ਕਵਿਤਾ ਨੂੰ ਗਾਜੀ, ਦੇਣਾ ਲੋਕਾਂ ਦਾ ਚਿੱਤ ਲਾਜੀ, ਸੁਣ ਕੇ ਬੋਲ ਕਚਹਿਰੀ ਨੇ। ਆ ਸ਼ੋਰ ਮਚਾਉਣੋਂ ਹਟ ਜੋ ਛੰਦ ਸੁਣਾਉਣੇ ਸ਼ਾਇਰੀ ਨੇ, ਛੰਦ ਸੁਣਾਉਣੇ ਸ਼ਾਇਰੀ ਨੇ। ਚੇਲੇ ਬਾਬੂ ਜੀ ਦੇ ਸ਼ਹਿਰੀ, ਚੇਲੇ ਬਾਬੂ ਜੀ ਦੇ ਸ਼ਹਿਰੀ, ਜਿੱਥੇ ਖੜ ਜੇ ਸਜੇ ਕਚਹਿਰੀ, ਛੰਦ ਬਣਾਵੇ ਬਾਬੂ ਨਹਿਰੀ। ਜਾਣ ਸਵਾਰੀ ਕਾਜਾਂ ਨੂੰ, ਬੋਲ ਰਕਾਟਾਂ ਵਰਗੇ ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ, ਕਰਦੇ ਤੇਜ਼ ਆਵਾਜ਼ਾਂ ਨੂੰ। Thank you.
ਬਹੁਤ ਬਹੁਤ ਅੱਛਾ ਜੀ।
ਵਾਹ, ਬਹੁਤ ਖੂਬ, ਬਹੁਤ ਖੂਬ।
ਵਾਹ ਢਿੱਲੋਂ, ਲੁੱਟ ਲਿਆ। ਸੋਢੀ ਸਾਹਿਬ ਨੇ ਗੱਲ ਸੁਣਾਈ ਕਿ ਵੀ ਸਭ ਤੋਂ ਸ਼ਾਰਟ ਸ਼ਾਰਟ ਸਟੋਰੀ ਜਿਹੜੀ ਹੈ ਉਹ ਅੰਗਰੇਜ਼ੀ ਦੀ ਹੈ ਨਾ, ਫॉर ਸੇਲ ਸ਼ੂਜ਼ ਹੈ ਨਾ, ਤੇ ਨੋਟ ਕੀ ਸੀਗਾ, Not not use ਹੈ ਨਾ, ਨਾਟ ਫॉर ਸੇਲ। ਸੋ ਮੇਰੀ ਵੀ ਜਿਹੜੀ ਮਿੰਨੀ ਕਹਾਣੀ ਸਭ ਤੋਂ ਸ਼ਾਰਟੈਸਟ ਮੰਨੀ ਗਈ ਹੈ, ਮੇਰੇ ਖਿਆਲ ਕਿੰਨੇ ਦੋਸਤਾਂ ਨੂੰ ਪਤਾ ਹੋਏਗਾ, ਉਹ ਹੈ ਸਾਧ ਕਹਾਣੀ ਹੈ, ਜਿਹੜੀ ਕਿ ਉਹ ਵੀ ਕਾਫੀ ਚਰਚਾ ਦਾ ਵਿਸ਼ਾ ਬਣੀ ਰਹੀ ਹੈ। ਸਾਧ ਕਹਾਣੀ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰ ਲਾਂ। ਉਹ ਹੱਥ ਹੌਲਾ ਕਰਵਾਉਣ ਗਈ ਤੇ ਪੈਰ ਭਾਰੇ ਕਰਵਾਉਣ।
ਇੰਨੀ ਕੀ
ਵਾਹ, ਹੱਥ ਹੌਲਾ ਕਰਵਾਉਣ ਗਈ
ਤੇ ਪੈਰ ਭਾਰੇ ਕਰਵਾਉਣ।
ਆਹਾ ਹਾ, ਟ੍ਰੈਜਡੀ।
ਫੌਜੀ ਜਦੋਂ ਵੀ ਪਿੰਡ ਆਉਂਦਾ ਤਾਂ ਤਕਰੀਬਨ ਸਾਰਾ ਪਿੰਡ ਹੀ ਉਸ ਨੂੰ ਅੱਖਾਂ ਤੇ ਬਿਠਾ ਹੱਥਾਂ ਤੇ ਚੁੱਕ ਲੈਂਦਾ। ਮੁੱਛ ਫੁੱਟਦਿਆਂ ਹੀ ਉਹ ਫੌਜ ਵਿੱਚ ਭਰਤੀ ਹੋ ਗਿਆ ਸੀ। ਤੀਹ ਸਾਲਾਂ ਦੀ ਨੌਕਰੀ ਦੌਰਾਨ ਉਸ ਦਾ ਵਿਆਹ ਅਤੇ ਬੇਟਾ ਬੇਟੀ ਵੀ ਹੋ ਗਏ ਸਨ। ਪਿੰਡ ਨਾਲ ਮੋਹ ਹੋਣ ਕਾਰਨ ਉਸ ਦਾ ਮਨ ਪਿੰਡ ਦੀ ਸੇਵਾ ਕਰਨ ਨੂੰ ਉਤਾਵਲਾ ਰਹਿੰਦਾ। ਉਸ ਨੂੰ ਪਿੰਡ ਵਾਸੀਆਂ ਦੇ ਪਿਆਰ ਤੇ ਸਤਿਕਾਰ ਨੇ ਪਿੰਡ ਦੀ ਨੁਹਾਰ ਬਦਲਣ ਲਈ ਆਗੂ ਬਣਨ ਦਾ ਸੁਪਨਾ ਦਵਾ ਦਿੱਤਾ ਸੀ। ਰਿਟਾਇਰਮੈਂਟ ਵੇਲੇ ਉਸ ਨੂੰ ਕੈਪਟਨ ਦਾ ਰੈਂਕ ਵੀ ਮਿਲ ਗਿਆ ਸੀ। ਪਿੰਡ ਦੀ ਪੰਚਾਇਤ ਚੋਣਾਂ ਆ ਗਈਆਂ। ਉਸ ਨੂੰ ਜਾਪਦਾ ਸੀ ਕਿ ਪਿੰਡ ਵਾਸੀ ਉਸ ਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਲੈਣਗੇ, ਪਰ ਉਸ ਦੇ ਮੁਕਾਬਲੇ ਪਿੰਡ ਦਾ ਬਦਨਾਮ ਬਲੈਕੀਆ ਜੱਸਾ ਸਿੰਘ ਅੜ ਗਿਆ। ਫੌਜੀ ਅਮਰ ਸਿੰਘ ਨੂੰ ਆਪਣੀ ਇਮਾਨਦਾਰੀ, ਦੇਸ਼ ਸੇਵਾ ਤੇ ਪਿੰਡ ਵਾਸੀਆਂ ਦੇ ਮੋਹ ਨੇ ਮੋਹ ਤੇ ਭਰੋਸਾ ਸੀ। ਵੋਟਾਂ ਪੈ ਗਈਆਂ। ਕੈਪਟਨ ਅਮਰ ਸਿੰਘ ਫੌਜੀ ਨਿੰਮੋਝੂਹਾ ਜਿਹਾ ਹੋ ਕੇ ਚਾਰ ਸੌ ਵੋਟਾਂ ਨਾਲ ਹਾਰ ਕੇ ਬਾਹਰ ਨਿਕਲਦਾ, ਪਿੰਡ ਵਾਲਿਆਂ ਦੀ ਨੈਤਿਕਤਾ ਵੱਲ ਸੋਚਦਾ ਆਪਣੀ ਬੀਹੀ ਵੱਲ ਲੜਖੜਾਉਂਦਾ ਜਾ ਰਿਹਾ ਸੀ।
ਵਾਹ।
ਤੇ ਬਹੁਤ ਹੀ ਪਿਆਰੇ ਦੋਸਤੋ, ਅੱਜ ਬਹੁਤ ਹੀ ਪਿਆਰਾ ਇਤਫਾਕ ਬਣ ਗਿਆ ਕਿ ਡਾਕਟਰ ਗੁਰਵਿੰਦਰ ਅਮਨ ਮੇਰੇ ਬਹੁਤ ਹੀ ਪਿਆਰੇ, ਬਹੁਤ ਓਲਡ ਫਰੈਂਡ ਨੇ ਤੇ ਅਸੀਂ ਪਟਿਆਲੇ ਇਕੱਠੇ ਸੀ ਤੇ ਕਹਿੰਦੇ ਅੱਜ ਸਾਹਿਤ ਸਭਾ ਮੁਹਾਲੀ, ਮੈਂ ਕਿਹਾ ਚਲੋ ਸਾਰੇ ਯਾਰਾਂ ਦੋਸਤਾਂ ਨੂੰ ਮਿਲਾਂਗੇ। ਇਹਨਾਂ ਨੇ ਦੱਸਿਆ ਵੀ ਡਾਕਟਰ ਸਵਰਾਜ, ਹਰਵਿੰਦਰ ਜੀ, ਹੋਰ ਸਾਰੇ ਗਿੱਲ ਸਾਹਿਬ, ਤੇ ਅੱਜ ਬੜਾ ਸੁਭਾਗਾ ਵਕਤ ਹੈ। ਤੇ ਮੈਂ ਦਸ ਕੁ ਸੈਕਿੰਡ ਕਹਾਣੀ ਬਾਰੇ ਦਸ ਪੰਦਰਾਂ ਸੈਕਿੰਡ ਗੱਲ ਕਰੂੰ, ਦੋ ਗੱਲਾਂ
ਜੀ ਜੀ।
ਵੀ ਅਵਤਾਰ ਪਤੰਗ ਹੋਰੀ ਬਹੁਤ ਹੀ ਸਮਰੱਥ ਕਹਾਣੀਕਾਰ ਨੇ, ਪਰ ਲਿਟਰੇਚਰ ਦੀ ਜਿਹੜੀ ਹੁਣ ਚੱਲ ਰਿਹਾ ਹਾਲ, ਉਹਦੇ ਵਿੱਚ ਫੈਂਟੈਸੀ ਜਾਂ ਮਤਲਬ ਸਿੰਬੋਲਿਕ ਜਿਹੜੀ ਗੱਲ ਕਰਨੀ ਹੈ ਨਾ, ਹੋ ਸਕਦਾ ਇਹ ਵੱਡੇ ਅਹੁਦੇ ਤੇ ਰਹੇ ਹੋਣ ਜਾਂ ਉਸ ਤਰ੍ਹਾਂ ਦੀ ਗੱਲ ਕਰਨੀ, ਪਰ ਇਹਨਾਂ ਦੀ ਕਹਾਣੀ ਦੇ ਵਿੱਚ ਐਡਾ ਵੱਡਾ ਸਬਜੈਕਟ ਹੈ। ਅੱਜ ਦਾ ਜਿਹੜਾ ਲੇਟੈਸਟ ਮਤਲਬ ਸਾਡਾ ਚੱਲਣ ਚੱਲ ਰਿਹਾ ਹੈ, ਮਤਲਬ ਵੀ ਕਿਉਂਕਿ ਪੰਛੀ, ਸਾਰੇ ਜਾਨਵਰ, ਮਨੁੱਖ ਵੀ ਖਤਰੇ 'ਚ ਹੈ। ਸੋ ਵੀ ਕਹਾਣੀ ਨੂੰ ਮਤਲਬ ਯਥਾਰਥਵਾਦੀ ਤੌਰ 'ਤੇ ਜੇ ਸਾਡੇ ਬੱਚੇ, ਕਿਉਂਕਿ ਅੰਗਰੇਜ਼ੀ ਦਾ ਉਹਨਾਂ ਦਾ ਸਾਰੀ ਬੈਕਗ੍ਰਾਉਂਡ ਹੋ ਗਈ ਹੈ ਔਰ ਜਨਰੇਸ਼ਨ ਜਿਹੜੀ ਹੈ ਇੰਗਲਿਸ਼ ਨਾਲ ਜੁੜੀ ਹੋਈ ਹੈ, ਪੰਜਾਬੀ ਦੀ ਇਸ ਤਰ੍ਹਾਂ ਸਿੰਬੋਲਿਕ ਕਹਾਣੀਆਂ ਨੂੰ ਉਹ ਘੱਟ ਅੰਡਰਸਟੈਂਡ ਕਰਦੇ ਆ। ਵੀ ਆਮ ਸਾਡੇ ਬੱਚਿਆਂ ਨੂੰ, ਬੀ ਏ ਸਟੈਂਡਰਡ ਦੇ ਬੱਚਿਆਂ ਨੂੰ, ਪਲੱਸ ਟੂ ਦੇ ਬੱਚਿਆਂ ਨੂੰ, ਜੇ ਅਸੀਂ ਉਹਨਾਂ ਨੂੰ ਸਟੈਂਡਰਡ, ਉਹਨਾਂ ਦਾ ਮਤਲਬ ਸਾਈਕੋਲੋਜੀ ਨੂੰ ਦੇਖ ਕੇ ਵੀ ਇਹ ਅੰਡਰਸਟੈਂਡ ਕਰਨਗੇ ਕਿ ਨਹੀਂ, ਕਿਉਂਕਿ ਅਸੀਂ ਤਾਂ ਕਰਦੇ ਹਾਂ, ਸਾਰੇ ਬਹੁਤ ਪੜ੍ਹਦੇ ਹਾਂ, ਉਸ ਤਰ੍ਹਾਂ ਦੀਆਂ ਕਹਾਣੀਆਂ ਲਿਖਣ ਦੀ ਜ਼ਰੂਰਤ ਹੈ। ਤੇ ਮੈਂ ਤੁਹਾਨੂੰ ਖੂਬਸੂਰਤ ਕਹਾਣੀ ਲਿਖਣ ਲਈ ਬਹੁਤ ਮੁਬਾਰਕ ਪੇਸ਼ ਕਰਦਾ। ਤੇ ਬਾਈ ਹਰਵਿੰਦਰ
ਕਹਾਣੀ ਬਾਰਾਂ ਸਾਲ ਪੁਰਾਣੀ ਹੈ ਜੀ, ਇਸ ਕਰਕੇ ਥੋੜ੍ਹਾ।
ਹਰਵਿੰਦਰ ਸਿੰਘ ਸਾਡੇ ਬਹੁਤ ਹੀ ਮਾਣਯੋਗ ਤੇ ਪਿਆਰੇ ਸ਼ਾਇਰ ਨੇ। ਡਾਕਟਰ ਸਵਰਾਜ ਹੋਰਾਂ ਦੀ ਗੱਲ ਨਾਲ ਮੈਂ ਵੀ ਸਹਿਮਤ ਹਾਂ, ਕਿਉਂਕਿ ਪੰਜਾਬੀ ਕਵਿਤਾ ਜਿਹੜੀ ਪੰਜਾਬੀ ਪੋਇਟਰੀ ਹੈ, ਉਹਦੇ ਵਿੱਚ ਇੱਕ ਬਹੁਤ ਹੀ ਇਸ ਤਰ੍ਹਾਂ ਦਾ ਕੰਟੈਂਟ ਹੋਣਾ ਚਾਹੀਦਾ, ਚਾਹੇ ਬਲੈਂਕ ਵਰਸ ਹੈ, ਤੇ ਉਹਦੇ ਵਿੱਚ ਇਸ ਤਰ੍ਹਾਂ ਹੋਵੇ ਮਤਲਬ ਸਾਨੂੰ ਲੱਗੇ ਵੀ ਇਹ ਕਵਿਤਾ, ਅਸੀਂ ਕਿਸੇ ਅਲੱਗ ਕਿਸੇ ਸੰਸਾਰ 'ਚ ਜਾਈਏ। ਥੋੜ੍ਹਾ ਸਟਿਲ ਫੋਟੋਗ੍ਰਾਫੀ ਤੋਂ ਜਿਹੜੀ ਹੈਗੀ ਆ ਉਹਨੂੰ ਗੁਰੇਜ਼ ਕਰਨ ਦੀ ਲੋੜ ਹੈ। ਸਾਰੇ ਹੀ ਪੰਜਾਬੀ ਦੇ ਸਮੂਹ ਜਿਹੜੇ ਸ਼ਾਇਰ ਨੇ। ਸੋ ਮੈਂ ਇੱਕ ਬਾਅਦ ਤਰੰਨੁਮ ਤੁਹਾਡੇ ਨਾਲ ਆਪਣਾ ਗੀਤ ਸਾਂਝਾ ਕਰਨਾ ਚਾਹੁੰਦਾ। ਤੁਸੀਂ ਔੜ ਬਣ ਕੇ ਆਏ ਹੋ, ਅਸੀਂ ਸਾਉਣ ਬਣ ਕੇ ਵਰਾਂਗੇ।
ਵਾਹ ਵਾਹ।
ਤੁਸੀਂ ਔੜ ਬਣ ਕੇ ਆਏ ਹੋ, ਅਸੀਂ ਸਾਉਣ ਬਣ ਕੇ ਵਰਾਂਗੇ। ਤੁਸੀਂ ਮੌਤ ਬੀਜੀ ਧਰਤ ਤੇ, ਅਸੀਂ ਜ਼ਿੰਦਗੀ ਲਈ ਲੜਾਂਗੇ।
ਵਾਹ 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 ਵਾਹ।
ਟਰੰਪ ਦੇ ਨਾਮ ਮਤਲਬ ਅਮਰੀਕਾ ਜੋ ਕਰ ਰਿਹਾ, ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਾਣੀ ਦੇ ਬਸਤਰ ਪਹਿਨ ਕੇ ਅੱਗਾਂ ਦੇ ਜਿਸਮ ਤੇ, ਪਾਣੀ ਦੇ ਬਸਤਰ ਪਹਿਨ ਕੇ ਅੱਗਾਂ ਦੇ ਜਿਸਮ ਤੇ ਆਉਂਦੇ ਨੇ ਧੁਖਦੇ ਘਰਾਂ ਦਾ ਉਹ ਹਾਲ ਚਾਲ ਪੁੱਛਣ।
ਜ਼ਿੰਦਾਬਾਦ। ਆਹਾ ਹਾ।
ਪਾਣੀ ਦੇ ਬਸਤਰ ਪਹਿਨ ਕੇ ਅੱਗਾਂ ਦੇ ਜਿਸਮ ਤੇ ਆਉਂਦੇ ਨੇ ਧੁਖਦੇ ਘਰਾਂ ਦਾ ਉਹ ਹਾਲ ਚਾਲ ਪੁੱਛਣ।
ਅੱਗਾਂ ਦੇ ਜਿਸਮ ਤੇ।
ਕਿੰਨੇ ਕੁ ਮੱਚ ਗਏ ਆਲ੍ਹਣੇ, ਕਿੰਨੇ ਕੁ ਬਚੇ ਨੇ, ਜੰਗਲ ਦੀ ਰੋਂਦੀ ਹਵਾ ਤੋਂ ਉਹ ਗੂੰਗੇ ਸਵਾਲ ਪੁੱਛਣ। ਜੰਗਲ ਦੀ ਰੋਂਦੀ ਹਵਾ ਤੋਂ ਉਹ ਗੂੰਗੇ ਸਵਾਲ ਪੁੱਛਣ।
ਬਹੁਤ ਅੱਛਾ।
ਇਹ ਟਰੰਪ ਦੇ ਨਾਂ ਗੀਤ ਹੈ, ਟਰੰਪ ਦਾ ਇਹਦਾ ਮੇਨ ਪ੍ਰਭਾਵ ਕਰਕੇ ਲਿਖਿਆ।
ਅਵਤਾਰ ਜੀ ਜਿੰਦਾਬਾਦ।
ਸੋ ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਕਵਿਤਾਵਾਂ, ਅੱਖਰਾਂ ਤੇ ਕਵਿਤਾਵਾਂ ਲਿਖੀ ਲਿਖੀਆਂ ਗਰਮ ਹਵਾਵਾਂ। ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਕਵਿਤਾਵਾਂ। ਜੇ ਜਾਵਾਂ ਦਰਿਆਵਾਂ ਕੋਲੇ, ਪਾਣੀ ਹੁਬਕੀ ਰੋਂਦੇ, ਜੇ ਜਾਵਾਂ ਦਰਿਆਵਾਂ ਕੋਲੇ, ਪਾਣੀ ਹੁਬਕੀ ਹੁਬਕੀ ਰੋਂਦੇ, ਸੁੱਕੀ ਰੇਤ ਤੇ ਮੁੱਕੀਆਂ ਪੈੜਾਂ ਜਿਉਂ ਰੇ ਸਖਤ ਸਜ਼ਾਵਾਂ। ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਕਵਿਤਾਵਾਂ। ਅੱਖਰਾਂ ਤੇ ਕਵਿਤਾਵਾਂ ਲੇਖੀ ਲਿਖੀਆਂ ਗਰਮ ਹਵਾਵਾਂ।
ਆਹਾ, ਲਿਖੀਆਂ ਗਰਮ ਹਵਾਵਾਂ।
ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਕਵਿਤਾਵਾਂ। ਜੇ ਜਾਵਾਂ ਮੈਂ ਵਿਰਖਾਂ ਕੋਲੇ, ਕਬਰਾਂ ਵਿੱਚ ਜਾ ਖੜਦੇ, ਕਬਰਾਂ ਵਿੱਚ ਜਾ ਖੜਦੇ। ਆਲਣਿਆਂ ਤੇ ਪੱਤਿਆਂ ਨੂੰ, ਆਲਣਿਆਂ ਤੇ ਪੱਤਿਆਂ ਨੂੰ ਨਿਤ ਰੋਵਣ ਜਿੱਥੇ ਛਾਵਾਂ। ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਕਵਿਤਾਵਾਂ। ਜੇ ਜਾਵਾਂ ਮੈਂ ਅੰਬਰ ਕੋਲੇ, ਟੁੱਟਣ ਚੰਨ ਤੇ ਤਾਰੇ। ਜੇ ਜਾਵਾਂ ਮੈਂ ਅੰਬਰ ਕੋਲੇ, ਟੁੱਟਣ ਚੰਨ ਤੇ ਤਾਰੇ।
ਟੁੱਟਣ ਚੰਨ ਤੇ ਤਾਰੇ।
ਦਿੱਤਾ ਉਸਨੇ ਲਿਖ ਕੇ ਮੈਨੂੰ ਖਿੰਡੇ ਲਹੂ ਦਾ ਸਰਨਾਮਾ। ਦਿੱਤਾ ਉਹਨੇ ਲਿਖ ਕੇ ਮੈਨੂੰ ਖਿੰਡੇ ਲਹੂ ਦਾ ਸਰਨਾਮਾ। ਕਿਸ ਮਿੱਟੀ ਮੈਂ ਅੱਖਰ ਬੀਜਾਂ, ਕਿਸ ਮਿੱਟੀ ਕਵਿਤਾਵਾਂ। ਅੱਖਰਾਂ ਤੇ ਕਵਿਤਾਵਾਂ ਲਿਖੀ ਲਿਖੀਆਂ ਗਰਮ ਹਵਾਵਾਂ। ਆਇਆ ਮੁੜ ਕੇ ਮਿੱਟੀ ਕੋਲੇ, ਮਿੱਟੀ ਜੰਮਣਾ ਮਿੱਟੀ ਮਰਨਾ। ਆਇਆ ਮੁੜ ਕੇ ਮਿੱਟੀ ਕੋਲੇ, ਮਿੱਟੀ ਜੰਮਣਾ ਮਿੱਟੀ ਮਰਨਾ। ਮਿੱਟੀ ਅੱਖਰ ਮਿੱਟੀ ਕਵਿਤਾ, ਮੈਂ ਮਿੱਟੀ ਦਾ ਸਰਨਾਮਾ। ਮਿੱਟੀ ਅੱਖਰ ਮਿੱਟੀ ਕਵਿਤਾ, ਮੈਂ ਮਿੱਟੀ ਦਾ ਸਰਨਾਮਾ। ਕਿਸ ਮਿੱਟੀ ਮੈਂ ਅੱਖਰ ਬੀਜਾਂ, ਉਹ ਕਿਸ ਮਿੱਟੀ ਕਵਿਤਾਵਾਂ। ਅੱਖਰਾਂ ਤੇ ਕਵਿਤਾਵਾਂ ਲਿਖੀ ਲਿਖੀਆਂ ਗਰਮ ਹਵਾਵਾਂ, ਲਿਖੀਆਂ ਗਰਮ ਹਵਾਵਾਂ।
ਵਾਹ, ਕਿਆ ਬਾਤ!
ਧੰਨਵਾਦ।